ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਮਹਿਰਾਜ।
ਹਾਂਜੀ ਬਾਬਾ ਜੀ, ਇੱਥੇ ਆਏ ਹੋ ਬੱਸ ਅੱਡੇ, ਕੀ ਮਾਮਲਾ?
ਅੱਜ ਅਸੀਂ ਇੱਥੇ ਆਏ ਸੀ ਆਪਣੇ ਬੱਸ ਸਟੈਂਡ ਦੇ ਵਿੱਚ, ਜਿੱਥੇ ਇਹਨਾਂ ਦੀ ਰੋਡਵੇਜ ਦੀ ਵਰਕਸ਼ਾਪ ਆ। ਉੱਥੇ ਇੱਕ ਜੀਐਮ ਸਾਹਿਬ ਦੇ ਦਫ਼ਤਰ 'ਚ ਚਿੱਠੀ ਆਈ ਸੀ, ਜਿਹੜੀ 16/4/24 ਨੂੰ ਜਾਰੀ ਹੋਈ ਆ ਪਟਿਆਲਾ ਡਿਪੂ ਤੋਂ। ਉੱਥੇ ਕਿਉਂਕਿ ਸਾਰਾ ਹੈੱਡ ਆਫਿਸ ਵੱਡਾ ਉੱਥੇ ਆ, ਤੇ ਉੱਥੋਂ ਉਹਦੇ ਚਿੱਠੀ 'ਚ ਇਹ ਲਿਖਿਆ ਸੀ ਵੀ ਸੰਤਾਂ ਦੀਆਂ ਫੋਟੋਆਂ ਕਿਸੇ ਗੱਡੀ 'ਚ ਨਹੀਂ ਲੱਗਣੀਆਂ ਚਾਹੀਦੀਆਂ ਤੇ ਜੇ ਲੱਗੀਆਂ ਨੇ ਤੇ ਉਹ ਲੁਹਾਓ। ਉਹ ਚਿੱਠੀ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ, ਤੇ ਉਹਦੇ ਸੰਬੰਧ ਵਿੱਚ ਚਿੱਠੀ ਆਈ ਹੈ।
ਕਿਹੜੇ ਸੰਤਾਂ ਦੀਆਂ ਜੀ?
ਉਸ ਚਿੱਠੀ ਬਾਰੇ ਮੈਂ ਸੁਪਰਡੈਂਟ ਸਾਹਿਬ ਨਾਲ ਗੱਲ ਕਰੀ, ਉਹੀ ਮਿਲੇ ਨਹੀਂ, ਹੋਰ ਕੋਈ ਮਿਲੇ ਨਹੀਂ। ਉਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਵੀ ਜੋ ਇਹਦੋਂ 2 ਸਾਲ ਪਹਿਲਾਂ ਰੌਲਾ ਪਿਆ ਸੀ ਤੇ ਉਹ ਅਸੀਂ ਇੱਦਾਂ ਇਹੋ ਜਿਹਾ ਕਿਸੇ ਕਿਸਮ ਦਾ ਕੋਈ ਰੌਲਾ ਨਹੀਂ ਪੈਣ ਦੇਵਾਂਗੇ, ਤੇ ਜਿਹਦੀ ਮਰਜ਼ੀ ਆ ਆਪਣੀ, ਜਿਹਦੀ ਜਿਸ ਡਰਾਈਵਰ ਦੀ ਜਾਂ ਕੰਡਕਟਰ ਦੀ, ਬੱਸ ਵਾਲੇ ਦੀ, ਆਪਦੇ ਮਾਲਕ ਦੀ ਜਾਂ ਜਿਵੇਂ ਵੀ ਕਿਸੇ ਦਾ ਹੈਗਾ, ਉਹਦੀ ਜਿਹਦੀ ਮਰਜ਼ੀ ਆ ਉਹ ਲਾਵੇ, ਆਪਦੀ ਮਰਜ਼ੀ ਆ ਲਾਵੇ, ਜਿਹਦੀ ਮਰਜ਼ੀ ਆ ਉਹ ਨਾ ਲਾਵੇ। ਸਾਡੇ ਵੱਲੋਂ ਕਿਸੇ ਨੂੰ ਕੋਈ ਆਰਡਰ ਨਹੀਂ ਦਿੱਤਾ ਜਾਊਗਾ, ਨਾ ਕੋਈ ਉਹਨਾਂ ਉੱਤੇ ਹੁਕਮ ਥੋਪਿਆ ਜਾਊਗਾ।
ਬਾਬਾ ਜੀ, ਜੇ ਕੋਈ ਉਹ ਆਮ ਕੋਈ ਵੀ ਸਾਧੂ ਸੰਤ ਹੁੰਦੇ ਹੈਗੇ, ਉਹਨਾਂ ਦੀ ਜਿਹੜਾ ਕੋਈ ਜਿਹਨੂੰ ਮੰਨਦਾ ਉਹਦੀ ਫੋਟੋ ਲਾ ਲੈਂਦਾ ਜਾਂ ਰੱਖ ਲੈਂਦਾ, ਤੇ ਫਿਰ ਇੱਕ ਜੇ ਕੋਈ ਸ਼ਰਧਾ ਨਾਲ ਕੋਈ ਕਿਸੇ ਦੀ ਰੱਖਦਾ ਕਿ ਹਰ ਇੱਕ ਤੇ ਇਤਰਾਜ਼ ਹੋਏ?
ਨਹੀਂ, ਵੈਸੇ ਨਾ ਇਤਰਾਜ਼ ਕਿਸੇ ਕਿਸੇ ਤੇ ਹੁੰਦਾ ਹੁੰਦਾ, ਸਾਰਿਆਂ ਤੇ ਹੁੰਦਾ ਨਹੀਂ ਹੁੰਦਾ, ਕਿਉਂਕਿ ਜਿਹੜੀ ਚੀਜ਼ ਕੋਈ ਚੁੱਭਦੀ ਹੋਵੇ ਆਪਾਂ ਉਸੇ ਚੀਜ਼ ਦਾ ਹੀ ਧਿਆਨ ਦਿੰਦੇ ਹਾਂ, ਦੂਜੀ ਦਾ ਤੇ ਆਪਾਂ ਦਿੰਦੇ ਹੀ ਨਹੀਂ ਨਾ। ਦੂਜੇ ਤੇ ਆਪਾਂ ਜਿਉਂ ਕੇ ਮੱਥਾ ਟੇਕ ਕੇ ਲੰਘ ਜਾਣਾ ਹੁੰਦਾ। ਪਰ ਜਿੱਥੇ ਸੰਤਾਂ ਦੀ ਗੱਲ ਆਉਂਦੀ ਆ, ਸੰਤਾਂ ਦੀ ਫੋਟੋ ਦੀ ਗੱਲ ਆਉਂਦੀ ਆ, ਉਹ ਬੜੀ ਚੁੱਭਦੀ ਆ। ਹਿੰਦ ਸਰਕਾਰ ਨੂੰ ਵੀ ਚੁੱਭਦੀ ਆ ਤੇ ਉਹ ਪੰਜਾਬ ਦੀ ਸਰਕਾਰ ਨੂੰ ਵੀ ਚੁੱਭਦੀ ਆ, ਕਿਉਂਕਿ ਰਾਜ ਤਾਂ ਇੱਕੋ ਹੀ ਧਿਰ ਕਰ ਰਹੀ ਆ ਨਾ ਦਿੱਲੀ ਤੋਂ, ਦਿੱਲੀ ਵਾਲੇ ਹੀ ਇੱਥੇ ਕਰ ਰਹੇ ਨੇ। ਤੇ ਉਹ ਗਾਂਹ ਜਿਹੜੇ ਇੱਥੇ ਇਕੱਲਾ ਭਗਵੰਤ ਕੋਈ ਨਾ ਤੇ ਰਾਜਾ ਆ ਨਾ ਮੁੱਖ ਮੰਤਰੀ, ਇੱਕ ਸੂਬੇਦਾਰੀ ਉਹਨਾਂ ਨੇ ਇਹਨੂੰ ਦਿੱਤੀ ਆ, ਜੋ ਉੱਤੋਂ ਇਹਨੂੰ ਹੁਕਮ ਆ ਜਾਂਦਾ ਉਹ ਇਹ ਗਾਂਹ ਵਜਾ ਦਿੰਦਾ। ਪਰ ਇੱਥੋਂ ਜਿਹੜਾ ਇੱਥੋਂ ਸੁਪਰਡੈਂਟ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਕਿਤੇ ਕਿਸੇ ਕਿਸਮ ਦਾ ਕੋਈ ਰੌਲਾ ਗੌਲਾ ਨਹੀਂ ਅਸੀਂ ਇੱਥੇ ਪੈਣ ਦੇਵਾਂਗੇ, ਸਾਡੀ ਜ਼ਿੰਮੇਵਾਰੀ ਆ। ਜੇ ਡਰਾਈਵਰ ਦੀ ਜਾਂ ਕੰਡਕਟਰ ਦੀ ਆਪਣੀ ਮਰਜ਼ੀ ਆ ਕਿ ਉਹਨਾਂ ਨੇ ਸੰਤਾਂ ਦੀ ਫੋਟੋ ਲਾਉਣੀ ਆ, ਉਹਨਾਂ ਨੇ ਹਵਾਰੇ ਦੀ ਲਾਉਣੀ ਆ, ਜਿਹਦੀ ਮਰਜ਼ੀ ਲਾਉਣੀ ਆ ਲਾਉਣ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਹੋਊਗਾ।
ਇਹਨਾਂ ਕੋਲ ਚਿੱਠੀ ਕਦੋਂ ਆਈ ਤੇ ਇਹਨਾਂ ਨੇ ਅੱਗੇ ਕਿਸ ਤਰ੍ਹਾਂ ਦਿੱਤੀ?
ਇਹਨਾਂ ਨੂੰ ਵੀ ਚਿੱਠੀ ਅੱਜ ਸਵੇਰੇ ਆਈ ਆ।
ਇਹਨਾਂ ਨੇ ਫਿਰ ਅੱਗੇ ਕਿੱਧਰੋਂ ਦਿੱਤੀ ਹੈ?
ਇਹਨਾਂ ਨੇ ਆਪਣੀ, ਇਹਨਾਂ ਬਾਹਰ ਨਹੀਂ ਦਿੱਤੀ, ਇਹਨਾਂ ਨੇ ਆਪਣੀ ਜਿਹੜੇ ਕੋਈ ਮੇਨ ਦੋ ਤਿੰਨ ਅਫਸਰ ਨੇ ਉਹਨਾਂ 'ਚ ਇਹਨਾਂ ਨੇ ਸ਼ੇਅਰ ਕੀਤੀ ਆ, ਤੇ ਬਾਕੀਆਂ ਨੂੰ ਅਜੇ ਕਿਸੇ ਨੂੰ ਹੋਰ ਨੂੰ ਚਿੱਠੀ ਦਾ ਪਤਾ ਨਹੀਂ। ਮੈਂ ਕਈ ਦਫ਼ਤਰਾਂ ਦੇ ਵਿੱਚ ਜਾ ਕੇ ਜਾ ਕੇ ਤੇ ਫੇਰ ਆਇਆ ਮੈਂ, ਉਦੋਂ ਬਾਅਦ ਮੈਨੂੰ ਸੁਪਰਡੈਂਟ ਸਾਹਿਬ ਮਿਲੇ ਸੀ।
ਕਿਵੇਂ ਦੇਖਦੇ ਕਿਵੇਂ ਦੇਖਦੇ ਹੋ ਜਿਹੜਾ ਸਰਕਾਰਾਂ ਵੱਲੋਂ ਇਸ ਤਰ੍ਹਾਂ ਦੀਆਂ ਚਿੱਠੀਆਂ ਕੱਢੀਆਂ ਜਾਂਦੀਆਂ, ਜਿਵੇਂ ਤੁਸੀਂ ਕਿਹਾ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ?
ਨਹੀਂ, ਮੈਂ ਦੱਸਿਆ ਭਾਵਨਾਵਾਂ ਨੂੰ ਠੇਸ ਤੇ ਜਦੋਂ ਜਿਹੜੀ ਚੀਜ਼ ਚੁੱਭਦੀ ਹੋਵੇ ਉਸੇ ਤੋਂ ਹੀ, ਉਸੇ ਵਾਸਤੇ ਹੀ ਇਹ ਸਾਰਾ ਕੁਝ ਹੁੰਦਾ ਨਾ। ਜਿਹੜੀ ਚੀਜ਼ ਕੋਈ ਮਹਿੰਗੀ ਚੀਜ਼ ਹੁੰਦੀ ਆ, ਜਿਹਦੇ ਤੋਂ ਡਰ ਹੁੰਦਾ ਆ, ਉਹਨਾਂ ਚੀਜ਼ਾਂ ਦਾ ਹੀ, ਜਿਹਨਾਂ ਚੀਜ਼ਾਂ ਦਾ ਚੋਰੀ ਹੋਣ ਦਾ ਡਰ ਹੋਵੇ, ਅਸੀਂ ਰਾਖੀ ਵੀ ਉਹਦੀ ਕਰਦੇ ਆ, ਤੇ ਜਾਂ ਜਿਹੜੀ ਚੀਜ਼ ਸਾਨੂੰ ਚੁੱਭਦੀ ਹੋਵੇ ਤੇ ਅਸੀਂ ਐਕਸ਼ਨ ਵੀ ਉਹਦੇ ਤੇ ਲੈਂਦੇ ਆ। ਬਾਕੀ ਤਾਂ ਕੋਈ ਗੱਲ ਨਹੀਂ, ਸੰਤ ਤੇ ਹੋਰ ਮਹਾਂਪੁਰਖ ਜਿਹੜੇ ਨੇ ਬਹੁਤ ਨੇ, ਜਿੰਨੇ ਦੀਆਂ ਫੋਟੋਆਂ ਮੇਰਾ ਖਿਆਲ ਬੜੀਆਂ ਬੱਸਾਂ ਦੇ ਵਿੱਚ ਲੱਗੀਆਂ ਹੋਣਗੀਆਂ, ਇਕੱਲਾ ਪੰਜਾਬ ਦੇ ਵਿੱਚ ਨਹੀਂ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਹੋਣਗੀਆਂ। ਸੰਤਾਂ ਦੀਆਂ ਫੋਟੋਆਂ ਵੀ ਬਾਹਰਲੀ ਸਟੇਟ 'ਚ ਵੀ ਲੱਗੀਆਂ ਹੋਣਗੀਆਂ ਜ਼ਰੂਰ। ਜਿਹੜੇ ਉਧਰ ਪ੍ਰੋਗਰਾਮ ਕਰਦੇ ਨੇ, ਜਦੋਂ ਬੈਨਰ ਕਢਾ ਕੇ ਲਾਉਂਦੇ ਨੇ ਤੇ ਕਿਉਂ ਨਾ ਫੋਟੋਆਂ ਲੱਗੀਆਂ ਹੋਣਗੀਆਂ। ਪਰ ਇਹ ਇੱਕ ਸਟੇਟ ਨੂੰ ਹਿੰਦ ਸਟੇਟ ਨਾਲ, ਕਿਉਂਕਿ ਇਹਨਾਂ ਤੀਜਾ ਘੱਲੂਘਾਰਾ ਉਧਰੋਂ ਨੇੜੇ ਆ ਗਿਆ, ਤਕਰੀਬਨ ਮਹੀਨਾ ਤੇ ਇੱਕ ਡੂਢ ਹੀ ਰਹਿ ਗਿਆ ਨਾ ਉਹਦੇ ਵਿੱਚ, ਇਹ ਉਹਨਾਂ ਚੀਜ਼ਾਂ ਨੂੰ ਦੁਬਾਰਾ ਜ਼ਖਮਾਂ ਨੂੰ ਖਦੇੜਨ ਦੇ ਵਾਸਤੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਲਵਾਈਆਂ ਜਾਣਗੀਆਂ ਫਿਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਐਕਸ਼ਨ?
ਕਿਵੇਂ?
ਤੇ ਫਿਰ ਵੀ ਲਹਾਈਆਂ ਜਾਂਦੀਆਂ ਤੇ ਫਿਰ ਕਿਸ ਤਰ੍ਹਾਂ ਦੇ?
ਜੇ ਫਿਰ ਵੀ ਲਵਾਈਆਂ ਜਾਂਦੀਆਂ, ਸਾਡੇ ਕਹਿਣ ਦੇ ਬਾਵਜੂਦ ਵੀ, ਉਹਨਾਂ ਨੂੰ ਵਾਰਨਿੰਗ ਦੇਣ ਦੇ ਬਾਵਜੂਦ ਵੀ, ਉਹਨਾਂ ਨਾਲ ਬੈਠ ਕੇ ਗੱਲ ਕਰਨ ਦੇ ਬਾਵਜੂਦ ਵੀ, ਫਿਰ ਅਸੀਂ ਦੇਖਾਂਗੇ ਵੀ ਫਿਰ ਅਸੀਂ ਐਕਸ਼ਨ ਕੀ ਕਰਨਾ। ਫਿਰ ਮੌਕੇ ਦਾ ਐਕਸ਼ਨ ਹੋਊਗਾ, ਜਿਹੜਾ ਵੀ ਸਾਨੂੰ ਠੀਕ ਲੱਗੂਗਾ ਉਹ ਅਸੀਂ ਮੌਕੇ ਤੇ ਕਰਾਂਗੇ।
ਸਰਕਾਰੀ ਤੇ ਪ੍ਰਾਈਵੇਟ ਬੱਸਾਂ ਤੋਂ ਸਰਦਾਰ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਤਸਵੀਰ ਹਟਾਉਣ ਬਾਰੇ ਵੀ ਤੁਸੀਂ ਇਹਦੇ ਬਾਰੇ ਕੀ ਕਾਰਵਾਈ ਕਰਨੀ। ਮੈਂ ਉਹਨਾਂ ਨੂੰ ਇਹੀ ਜਵਾਬ ਦਿੱਤਾ ਵੀ ਮਤਲਬ ਜਿਹੜਾ ਹੈਗਾ ਅਸੀਂ ਹਜੇ ਕਾਰਵਾਈ, ਸਾਡੇ ਕੋਲ ਲੈਟਰ ਜਸਟ ਆਈ ਹੈ, ਮੇਲ ਆਈ ਹੈ, ਜੋ ਵੀ ਇਹਦੀ ਕਾਰਵਾਈ ਸੀ ਉਹਦੇ ਹਿਸਾਬ ਨਾਲ ਕਰਾਂਗੇ। ਉਹ ਕਹਿੰਦੇ ਵੀ ਕੋਈ ਰੌਲਾ ਨਾ ਪਵੇ ਕਿਸੇ ਕਿਸਮ ਦਾ, ਉਸ ਹਿਸਾਬ ਨਾਲ ਤੁਸੀਂ ਕਾਰਵਾਈ
ਕਿ ਜੇ ਲੱਗੀਆਂ ਹੋਣਗੀਆਂ ਵੀ ਲਹਾਈਆਂ ਜਾਣਗੀਆਂ ਕਿ ਜੇ ਨਹੀਂ ਲਹਾਈਆਂ ਜਾਣਗੀਆਂ?
ਹੈ।
ਜੇ ਲੱਗੀਆਂ ਕਿਸੇ ਫੋਟੋ ਕੋਈ ਲਾਉਣਾ ਚਾਹੁੰਦਾ ਹੈ ਵੀ ਉਹਦੀਆਂ ਲਹਾਈਆਂ ਜਾਣਗੀਆਂ ਕਿ ਨਹੀਂ?
ਹਾਂਜੀ, ਨਹੀਂ ਜੀ, ਉਹ ਹਜੇ ਨਾ ਕੀ ਗੱਲ ਹੈ, ਇਹਦੇ 'ਚ ਪੱਤਰ ਦਾ ਜ਼ਿਕਰ ਕੀਤਾ 625 ਦਾ, ਇਹਦੇ ਵਿੱਚ ਇਹਦੇ ਪੱਤਰ ਦੇ ਵਿੱਚ 925 16 4 ਪੱਤਰ ਚੋਣ ਕਮਿਸ਼ਨ ਦਾ ਲੈਟਰ ਮੈਂ ਮੇਲ ਕਢਾ ਰਿਹਾ ਹੁਣ ਆਨਲਾਈਨ। ਇਹ ਸਾਡੇ ਨਾਲ ਕਾਪੀ ਨਹੀਂ ਆਈ, ਉਹ ਕਾਪੀ ਕੱਢ ਕੇ ਦੇਖ ਲਓ ਜੇ ਕੀ ਕੋਈ ਮਾਨਯੋਗ ਕਮਿਸ਼ਨਰ ਸਾਹਿਬ ਨੇ ਕੀ ਹਦਾਇਤ, ਉਹਦੇ ਹਿਸਾਬ ਨਾਲ ਕਾਰਵਾਈ।
ਇਹ ਬਾਬਾ ਜੀ ਆਏ ਸੀ, ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਜਿਹੜੇ ਮਿਲਣ?
ਸਿਰਫ ਉਹਨਾਂ ਨੇ ਇਹਨੇ ਕਿਹਾ ਸੀ ਵੀ ਯਾਰ ਕੋਈ ਰੌਲਾ ਨਾ ਪਾਵੇ, ਮਤਲਬ ਕਿ ਵੀ ਤੁਸੀਂ ਤਰਾਸਾ ਨਹੀਂ ਦੇ। ਮੈਂ ਕਿਹਾ ਮੇਰੇ ਕੋਲ ਤਾਂ ਜਸਟ ਅਜੇ ਕਾਪੀ ਆਈ ਹੈ 5 ਮਿੰਟ ਬੈਠੇ,
ਜੇ ਉਸ ਪੱਤਰ ਵਿੱਚ ਲਹਾਉਣ ਦੇ ਆਰਡਰ ਹੋਏ, ਕਿਸ ਤਰੀਕੇ ਨਾਲ ਲਹਾਉਣ ਦੀ ਜਿਹੜੀ ਪ੍ਰਕਿਰਿਆ ਚਲਾਈ ਜਾਊ?
ਜੋ ਵੀ ਕਾਨੂੰਨ ਕਾਇਦੇ ਨਾਲ ਹੋਊ।